ਭਾਜੀ, ਇੱਕੋ ਦੁਕਾਨ ਹੀ ਹੈ? ਦੋ ਆ ਜੀ। ਦੋ ਹੈ। ਪੰਜਾਬ ਕੇ, ਮੈਂ ਪੰਜਾਬ ਕੇ।
ਕੋਈ ਗੱਲ ਨਹੀਂ, ਇਹੋ ਹੀ ਗੱਲ।
ਵੀਰੇ, ਤੁਹਾਡੀ ਦੁਕਾਨ ਹੈ? ਹਾਂਜੀ। ਮੈਂ ਜੀ। ਹਾਂਜੀ ਸਰ, ਕਿੱਥੇ ਲੱਗੀ ਅੱਗ ਜੀ? ਕਿੰਨੀਆਂ ਦੁਕਾਨਾਂ ਨੂੰ ਲੱਗੀ ਹੈ?
22:02 ਤੇ ਸਾਨੂੰ ਇਤਲਾਹ ਆਈ ਸੀ, ਯਾਨੀ ਕਿ 10:02 ਤੇ ਇਤਲਾਹ ਆਈ ਹੈ ਬਈ ਦੁਗਰੀ ਰੋਡ ਚੌਂਕੀ ਦੇ ਸਾਹਮਣੇ ਦੁਕਾਨਾਂ 'ਚ ਅੱਗ ਲੱਗੀ ਆ। ਅਸੀਂ ਫੌਰੀ ਤੌਰ ਤੇ ਮੁੜ ਕੇ ਗਿੱਲ ਰੋਡ ਫਾਇਰ ਸਟੇਸ਼ਨ ਦੀ ਗੱਡੀ ਟਰਨ ਆਊਟ ਕੀਤੀ ਆ। ਉਸ ਤੋਂ ਬਾਅਦ ਅੱਗ ਜ਼ਿਆਦਾ ਹੋਣ ਕਰਕੇ ਅਸੀਂ ਦੋ ਗੱਡੀਆਂ ਹੈੱਡਕੁਆਟਰ ਤੋਂ ਲੈ ਕੇ ਆਏ ਆ।
ਸਰ, ਕਾਹਦਾ ਕੰਮ ਸੀਗਾ ਇਹਦੇ ਤੇ?
ਸਪੇਅਰ ਪਾਰਟ ਦਾ ਦੱਸ ਰਿਹਾ ਜੀ। ਤਿੰਨ ਗੋਦਾਮ ਹੈ, first floor, second floor, third floor.
ਕਿੰਨੀਆਂ ਗੱਡੀਆਂ ਲੱਗ ਗਈਆਂ?
ਗੱਡੀਆਂ ਤਿੰਨ ਲਿਆ ਕੇ ਲਾਈਆਂ ਜੀ ਅਜੇ ਤਾਂ। ਗੱਡੀਆਂ ਬਾਈ ਰਿਫਲ ਹੋ ਕੇ ਆਣਗੇ ਵਾਰ-ਵਾਰ ਜਾ ਕੇ। ਉਸ ਤੋਂ ਬਾਅਦ ਦੇਖਦੇ ਆ ਉੱਪਰ ਜਾ ਕੇ। ਫਸਟ ਫਲੋਰ ਜਿਹੜੀ ਕਲੀਅਰ ਹੋ ਗਈ ਹੈ, ਸੈਕੰਡ ਫਲੋਰ ਤੇ ਲੱਗ ਰਹੇ ਆ।
ਕੰਟਰੋਲ ਚ ਅੱਗ?
ਕੰਟਰੋਲ ਤੇ ਨਹੀਂ ਹਜੇ ਹੈਗੀ, ਥਰਡ ਫਲੋਰ ਤੇ ਵੀ ਅੱਗ ਹੈਗੀ ਜੀ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੇ ਅਜੇ ਕਹਿੰਦੇ ਦੁਕਾਨ ਬੰਦ ਹੀ ਸੀ, ਬਾਕੀ ਜਾਨੀ ਨੁਕਸਾਨ।
ਕਿੰਨੇ ਵਜੇ ਅੱਗ ਲੱਗੀ ਤੇ ਕਿੰਨੇ ਵਜੇ ਪਹੁੰਚ ਗਏ ਤੁਸੀਂ?
ਅੱਗ ਜਿਹੜੀ ਲੱਗਣ ਦੀ ਸੂਚਨਾ ਮਿਲੀ ਸਾਨੂੰ 10:02 ਤੇ ਮਿਲੀ ਆ ਤੇ ਅਸੀਂ ਫੌਰੀ ਤੌਰ ਤੇ, ਮੇਰੇ ਖਿਆਲ 5 ਮਿੰਟ ਲੱਗੇ ਹੋਣੇ, ਗਿੱਲ ਰੋਡ ਤੋਂ ਫਾਇਰ ਟੈਂਡਰ ਕਢਾਇਆ ਸੀ, 5 ਮਿੰਟ ਦਾ ਹੀ ਰਸਤਾ ਹੋਣਾ, ਉਸ ਤੋਂ ਬਾਅਦ ਨਹੀਂ ਹੈਗਾ। ਉਸ ਤੋਂ ਬਾਅਦ ਅਸੀਂ ਦੋ ਗੱਡੀਆਂ ਹੈੱਡਕੁਆਟਰ ਤੋਂ ਲੈ ਕੇ ਆਏ।
ਵੈਸੇ ਕੰਟਰੋਲ ਆ ਜੀ ਅੱਗ ਤੇ?
ਨਹੀਂ, ਥਰਡ ਫਲੋਰ ਹੀ ਹੈਗਾ ਜੀ।